ਹਾਂਜੀ, ਹੈਲੋ ਫਰੈਂਡਸ, welcome ਹੈ YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਸਵੇਰ ਦਾ ਟਾਈਮ ਆ ਜੀ, ਸਵੇਰ ਵੇਲੇ ਕਿਚਨ ਦੇ ਵਿੱਚ ਆਪਾਂ ਕੰਮ ਕਰਨ ਵਾਸਤੇ ਲੱਗੇ ਹੋਏ ਹਾਂ ਜੀ। ਆਟਾ ਗੁੰਨ ਕੇ ਰੱਖ ਦਿੱਤਾ, ਠੀਕ ਹੈ ਜੀ। ਸਵੇਰੇ ਪਹਿਲਾਂ ਮਤਲਬ ਕਿ ਆਪਾਂ ਕੱਪੜੇ ਵੀ ਧੋਤੇ ਆ ਜੀ ਉੱਠ ਕੇ। ਚਾਹ ਬਣਾਈ ਨਾ ਜਦੋਂ ਮੈਂ, ਉਹਦੇ ਕੱਪੜੇ ਪਾ ਦਿੱਤੇ ਸੀਗੇ ਧੋਣ ਵਾਸਤੇ, ਅਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮੈਂ ਆ ਗਈ ਸੀ ਜੀ ਕਿਚਨ 'ਚ, ਅਤੇ ਕਿਚਨ 'ਚ ਮੈਂ ਕਰ ਰਹੀ ਹਾਂ ਸਬਜ਼ੀ ਦੀ ਤਿਆਰੀ। ਸਬਜ਼ੀ ਅੱਜ ਬਣਾਉਂਗੀ ਜੀ ਮੈਂ ਵਾਈਟ ਚਨੇ, ਠੀਕ ਹੈ ਜੀ, ਜਿਨ੍ਹਾਂ ਨੂੰ ਕਾਬਲੀ ਚਨੇ ਵੀ ਕਿਹਾ ਜਾਂਦਾ, ਅਤੇ ਅੱਜ ਉਹ ਵਾਲੀ ਸਬਜ਼ੀ ਬਣਾਉਂਗੀ। ਮੈਂ ਕਾਫੀ ਦਿਨਾਂ ਤੋਂ ਮਤਲਬ ਸੋਚ ਰਹੀ ਸੀ, ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਵੀ ਕਾਬਲੀ ਚਨੇ ਲੈ ਕੇ ਆਇਓ, ਆਪਾਂ ਬਣਾਵਾਂਗੇ, ਅਤੇ ਤਰਨ ਨੂੰ ਵੀ ਕਾਫੀ ਪਸੰਦ ਨੇਗੇ, ਠੀਕ ਹੈ ਜੀ। ਆਪਾਂ ਉਹ ਸਬਜ਼ੀ ਬਣਾਵਾਂਗੇ। ਤੁਸੀਂ ਕਿਵੇਂ ਬਣਾਉਣੇ, ਮੈਂ ਅੱਜ ਤੁਹਾਨੂੰ ਆਪਣੇ ਤਰੀਕੇ ਨਾਲ ਦੱਸੂਗੀ ਮੈਂ ਕਿਵੇਂ ਬਣਾਉਣੀ ਹੁੰਦੀ ਹੈ ਜੀ, ਠੀਕ ਆ। ਮੈਂ ਪਹਿਲਾਂ ਵੀਡੀਓ ਪਾਈ ਸੀ ਜੀ ਆਪਾਂ ਕਾਲੇ ਚਨੇ ਜਿਹੜੀ ਹੈਗੀ ਆ, ਮੈਂ ਆਪਣੇ ਚੈਨਲ 'ਤੇ ਵੀਡੀਓ ਦੇਖਿਓ ਤੁਸੀਂ ਵੀ ਕਾਲੇ ਚਨੇ ਮੈਂ ਕਿਸ ਤਰ੍ਹਾਂ ਬਣਾਉਣੀ ਆ, ਵਾਈਟ ਚਨੇ ਕਿਸ ਤਰ੍ਹਾਂ ਬਣਾਉਣੀ, ਅੱਜ ਮੈਂ ਉਹ ਦੱਸੂਗੀ ਤੁਹਾਨੂੰ, ਠੀਕ ਹੈ। ਸਾਈਡ 'ਤੇ ਮੇਰਾ ਆਟਾ ਗੁੰਨਿਆ ਪਿਆ ਜੀ, ਅਤੇ ਮੰਮੀ ਕਹਿੰਦੇ ਮੈਨੇ ਮਤਲਬ ਕਿ ਜਾਣਾ ਗਾ ਜੀ, ਠੀਕ ਆ, ਅਤੇ ਤਾਂ ਕਰਕੇ ਮੈਂ ਫਟਾਫਟ ਆਟਾ ਗੁੰਨ ਲਿਆ ਸੀ ਜੀ, ਅਤੇ ਨਾਲ ਨਾਲ ਮੈਂ ਕਰ ਰਹੀ ਹਾਂ ਸਬਜ਼ੀ ਦੀ ਤਿਆਰੀ, ਅਤੇ ਨਾਲ ਹੀ ਆਪਣਾ ਗੈਸ 'ਤੇ ਦੁੱਧ ਧਰਿਆ ਹੋਇਆ ਜੀ, ਦੁੱਧ ਗਰਮ ਹੋ ਜਾਊਗਾ। ਕਈ ਵਾਰ ਦੁੱਧ ਹੀ ਨਾ ਫਰੈਂਡਸ ਸਵੇਰੇ ਹੀ ਆ ਜਾਂਦਾ, ਕਈ ਵਾਰੀ ਲੇਟ ਵੀ ਆਉਂਦਾ, ਕਈ ਵਾਰ 10, 11 ਵਜੇ, 10, 10:30 ਵਜੇ ਤੱਕ ਵੀ ਆਉਂਦਾ ਗਾ ਜੀ, ਕਈ ਵਾਰੀ 7, 7:30 ਵਜੇ ਆ ਜਾਂਦਾ, ਠੀਕ ਹੈ ਜੀ। ਅੱਜ ਟਾਈਮ ਨਾਲ ਹੀ ਆ ਗਿਆ ਸੀਗਾ, ਤਾਂ ਕਰਕੇ ਫਿਰ ਮੈਂ ਦੁੱਧ ਵੀ ਰੱਖਤਾ ਸੀ, ਅਤੇ ਨਾਲ ਨਾਲ ਦੁੱਧ ਗਰਮ ਹੋ ਰਿਹਾ ਜੀ, ਠੀਕ ਆ। ਅਤੇ ਲਸਣ ਛਿੱਲ ਰਹੀ ਹਾਂ ਜੀ ਮੈਂ। ਪਿਆਜ਼ ਇੱਧਰ ਤੁਸੀਂ ਦੇਖ ਲਓ, ਮੋਟੇ ਮੋਟੇ ਕੱਟੇ ਪਏ ਨੇ ਜੀ ਮੇਰੇ, ਠੀਕ ਆ। ਅੱਜ ਮੈਂ ਤੁਹਾਨੂੰ ਦੱਸੂੰਗੀ ਜੀ ਕਿਵੇਂ ਮੈਂ ਜਿਹੜੀ ਹੈਗੀ ਸਬਜ਼ੀ ਚਨਿਆਂ ਦੀ ਬਣਾਉਣੀ ਆ। ਅਤੇ ਫਰੈਂਡਸ, ਇਹਦੇ ਵਿੱਚ ਹੀ ਮੈਂ ਕੱਟੂੰਗੀ ਜੀ ਹਰੀਆਂ ਮਿਰਚਾਂ ਅਤੇ ਟਮਾਟਰ, ਲਸਣ, ਸਾਰਾ ਕੁਛ ਇਹਦੇ ਵਿੱਚ ਹੀ ਫਰੈਂਡਸ ਕੱਟ ਲੂੰਗੀ, ਜਿਹੜੇ ਮੇਰੇ ਪਿਆਜ਼ ਕੱਟੇ ਹੋਏ ਨੇ। ਇੱਧਰ ਮੈਂ ਗੈਸ ਔਨ ਕਰ ਲਿਆ ਜੀ, ਅਤੇ ਆਪਾਂ ਕੜਾਹੀ ਰੱਖਦੇ ਹਾਂ, ਠੀਕ ਆ ਜੀ। ਕੜਾਹੀ ਦੇ ਵਿੱਚ ਪਾਵਾਂਗੇ ਜੀ ਤੇਲ, ਅਤੇ ਨਾਲ ਨਾਲ ਆਪਾਂ ਦੁੱਧ ਵੀ ਦੇਖ ਰਹੇ ਹਾਂ ਜੀ ਵੀ ਦੁੱਧ ਨਾ ਆਪਣਾ ਬਾਹਰ ਆ ਜੇ। ਅਤੇ ਕਈ ਵਾਰੀ ਨਾ ਆਪਾਂ ਕੋਲੇ ਖੜ੍ਹੇ ਕੰਮ ਕਰ ਰਹੇ ਹੁੰਦੇ, ਦੁੱਧ ਫਰੈਂਡਸ ਬਾਹਰ ਆ ਜਾਂਦਾ, ਮਤਲਬ ਦੁੱਧ ਨਿਕਲ ਜਾਂਦਾ, ਫਿਰ ਮਨ ਨੂੰ ਬਹੁਤ ਉਹ ਹੁੰਦਾ ਵਾ ਵੀ ਦੁੱਧ ਨਿਕਲ ਗਿਆ। ਅਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹੈ ਨਾ ਵੀ ਹਰ ਇੱਕ ਚੀਜ਼ ਜਿਹੜੀ ਕਿੰਨੀ ਮਹਿੰਗੀ ਹੋ ਗਈ ਆ, ਮਹਿੰਗਾਈ ਦਾ ਦੌਰ ਆ ਜੀ। ਸੋ ਬਹੁਤ ਧਿਆਨ ਦੇ ਨਾਲ ਹੈ ਨਾ ਸਾਰਾ ਕੁਛ ਦੇਖਣਾ ਪੈਂਦਾ, ਕੰਮ ਕਾਰ ਕਰਨੇ ਪੈਂਦੇ ਨੇ ਜੀ। ਚਲੋ ਜੀ, ਫਿਰ ਆਪਾਂ ਹੈ ਨਾ ਤੁਹਾਨੂੰ ਦੱਸਦੇ ਹਾਂ ਸਬਜ਼ੀ ਕਿਵੇਂ ਬਣਾਉਣੀ ਹੈ। ਲਓ ਜੀ, ਹਰੀਆਂ ਮਿਰਚਾਂ ਅਤੇ ਟਮਾਟਰ, ਠੀਕ ਹੈ ਜੀ। ਆਹ ਮੈਂ ਡੱਬੇ ਮਤਲਬ ਜਾਣ ਬੁੱਝ ਕੇ ਕੱਢ ਕੇ ਲੈ ਕੇ ਆਈ ਹਾਂ ਤਾਂ ਕਿ ਮੈਂ ਤੁਹਾਨੂੰ ਦਿਖਾ ਸਕਾਂ ਵੀ ਟਮਾਟਰ ਅਤੇ ਹਰੀਆਂ ਮਿਰਚਾਂ ਨੂੰ ਘੱਟੋ ਘੱਟ 15 ਦਿਨ ਹੋ ਗਏ ਨੇ ਜੀ ਪਈਆਂ ਨੂੰ, ਬਿਲਕੁਲ ਪ੍ਰੋਪਰ ਸਾਫ਼ ਅਤੇ ਬਿਲਕੁਲ ਵੀ ਕੁਛ ਨਹੀਂ ਹੋਇਆ ਇਹਨਾਂ ਨੂੰ, ਦੇਖੋ।
ਪੂਰੀਆਂ ਵਧੀਆ ਪਈਆਂ ਨੇਗੀਆਂ। ਤੇ ਤੁਸੀਂ ਵੀ ਆਹ ਦੇਖੋ, ਇੱਧਰ ਦੁੱਧ ਵੀ ਆ ਗਿਆ ਸੀ ਜੀ, ਤੇ ਦੁੱਧ ਨੂੰ ਮੈਂ ਉਬਾਲੀ ਦੇ ਦਿੱਤੀ ਆ। ਦੋ ਵਾਰ ਦੁੱਧ ਨੂੰ ਉਬਾਲ ਦਿੰਦੀ ਹੁੰਦੀ ਹਾਂ। ਤੇ ਇੱਕ ਆਪਾਂ ਲੈ ਕੇ ਆਏ ਸੀ ਆ ਟਿਸ਼ੂ ਪੇਪਰ, ਠੀਕ ਆ ਜੀ। ਤੇ ਲਓ ਜੀ, ਜਿੰਨਾ ਕੁ ਆਪਾਂ ਨੂੰ ਲੋੜ ਸੀ ਕੱਢ ਲਈ ਆਪਾਂ। ਦੋ ਟਮਾਟਰ ਮੋਟੇ ਮੋਟੇ ਦੇ ਵਿੱਚ ਹੀ ਕੱਟ ਲੂੰਗੀ ਮੈਂ, ਠੀਕ ਆ। ਤੇ ਪਹਿਲਾਂ ਮੈਂ ਜਿਹੜੇ ਪਿਆਜ਼ ਆ ਉਹਦੇ ਵੀ ਤਿੰਨ, ਮਤਲਬ ਇੱਕ ਪਿਆਜ਼ ਦੇ ਨਾ ਮਤਲਬ ਚਾਰ ਪੰਜ ਪੀਸ ਕਰ ਲਏ, ਮੋਟੇ ਹੀ ਕੱਟੇ ਨੇ। ਤੇ ਇੱਧਰ ਹਰੀਆਂ ਮਿਰਚਾਂ ਵੀ ਤੁਸੀਂ ਦੇਖ ਲਓ, ਠੀਕ ਆ, ਦੋ ਤਿੰਨ ਪੀਸ ਹੀ ਜਿਹੜੇ ਹੈਗੇ ਮੈਂ ਕਰ ਰਹੀ ਹਾਂ। ਇੱਧਰ ਲਸਣ ਜਿਹੜਾ ਨਹੀਂ ਕੱਟਿਆ, ਉਹ ਵੀ ਮੈਂ ਸਾਬਤਾ ਹੀ ਪਾ ਦਿੱਤਾ ਵਿੱਚ। ਹਾਂਜੀ ਫਰੈਂਡਸ, ਮੈਂ ਐਡੀਟਿੰਗ ਕਰ ਰਹੀ ਹਾਂ ਤੇ ਇੱਧਰ ਆਵਾਜ਼ ਪਿੱਛੋਂ ਗਲੀ 'ਚੋਂ ਆ ਰਹੀ ਹੈ ਫਰੈਂਡਸ, ਅਵੋਇਡ ਕਰਿਓ। ਤੇ ਲਓ ਜੀ, ਆਪਾਂ ਮਤਲਬ ਕਿ ਨਾ ਮੈਨੂੰ ਲੱਗਿਆ ਕਿ ਮੈਂ ਵੀਡੀਓ ਔਨ ਕਰ ਦਿੱਤੀ ਤੇ ਬਟ ਵੀਡੀਓ ਔਨ ਨਹੀਂ ਕਰੀ ਸੀ ਜੀ, ਠੀਕ ਆ, ਸੌਰੀ ਫਰੈਂਡਸ। ਤੇ ਜਦੋਂ ਮੈਂ ਨਾ ਐਡਿਟ ਕਰਨ ਲੱਗੀ ਨਾ, ਉਦੋਂ ਦੇਖਿਆ ਮੈਂਨੇ ਕਲਿੱਪ ਮੈਨੂੰ ਮਿਲਿਆ ਹੀ ਨਹੀਂ। ਬਸ ਆਪਾਂ ਨਾ ਮਤਲਬ ਤੇਲ 'ਚ ਜਿਹੜਾ ਹੈਗਾ, ਤੇਲ ਦੇ ਵਿੱਚ ਸਾਰਾ ਜਿਹੜਾ ਤੁਹਾਨੂੰ ਦਿਖਾਇਆ ਪਿਆਜ਼, ਹਰੀਆਂ ਮਿਰਚਾਂ, ਸਾਰਾ ਮਟੀਰੀਅਲ ਉਹਦੇ ਵਿੱਚ ਪਾ ਲੈਣਾ, ਠੀਕ ਆ। ਹਾਂ, ਮਤਲਬ ਕਿ ਕੜਾਹੀ ਦੇ ਵਿੱਚ ਉਹਨੂੰ 5 ਤੋਂ 7 ਮਿੰਟ ਤੁਸੀਂ ਪੂਰਾ ਮਤਲਬ ਫਰਾਈ ਕਰਨਾ। ਫਰਾਈ ਉਹਨੂੰ ਐਵੇਂ ਨਹੀਂ ਕਰਨਾ ਹੈਗਾ ਜਿਵੇਂ ਆਪਾਂ ਇੱਕ ਤਾਂ ਆਪਾਂ ਕਰ ਲੈਂਦੇ ਹੁੰਦੇ ਹਾਂ ਜੀ ਬਰਾਊਨ, ਹੈ ਨਾ, ਇੱਕ ਆਪਾਂ ਕਰਦੇ ਹਾਂ ਜੀ ਲਾਈਟ ਬਰਾਊਨ। ਲਾਈਟ ਬਰਾਊਨ ਵੀ ਨਹੀਂ ਕਰਨੇ, ਬਸ ਤੁਸੀਂ 5-7 ਮਿੰਟ ਉਹਨੂੰ ਮਤਲਬ ਤੇਲ ਦੇ ਵਿੱਚ ਫਰਾਈ ਕਰਨਾ ਗਾ ਤੇ ਫਿਰ ਉਹਨੂੰ ਨੀਚੇ ਲਾਹ ਲੈਣਾ, ਠੀਕ ਆ, ਸਾਰੇ ਸਮਾਨ ਨੂੰ, ਠੀਕ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਪ੍ਰੋਸੈਸ ਦੱਸੂੰਗੀ ਜੀ, ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਮੰਮੀ ਨੇ ਤੁਹਾਨੂੰ ਦੱਸਿਆ ਸੀ ਮੈਂ ਜਾਣਾ ਸੀਗਾ, ਮਤਲਬ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਫਰੈਂਡਸ ਵੀ ਮੰਮੀ ਨੇ ਜਾਣਾ ਗਾ, ਇਸ ਲਈ ਪਹਿਲਾਂ ਮੰਮੀ ਨੂੰ ਬਣਾ ਕੇ ਦੇਣ ਲੱਗੀ ਸੀ ਜੀ ਪਰੌਂਠੇ। ਮੈਂ ਕਿਹਾ ਚਲੋ ਮੰਮੀ ਨੂੰ ਪਹਿਲਾਂ ਪਰੌਂਠੇ ਬਣਾ ਦਿੰਦੀ ਹਾਂ, ਕਿਉਂਕਿ ਸਬਜ਼ੀ ਨੂੰ ਤਾਂ ਹਜੇ ਟਾਈਮ ਲੱਗਣਾ ਸੀਗਾ। ਫਿਰ ਮੰਮੀ ਕਹਿੰਦੇ ਮੈਨੂੰ,
ਤੇ ਮੰਮੀ ਕਹਿੰਦੇ ਨਾ ਵੀ ਦੋ ਮੈਨੂੰ ਪਰੌਂਠੇ ਬਣਾ ਦੇ, ਚਲੋ ਮੈਂ ਦਹੀਂ ਨਾਲ ਖਾ ਲੈਂਦੀ ਹਾਂ। ਤੇ ਫਿਰ ਮੈਂ ਚਾਹ ਵੀ ਬਣਾਤੀ ਸੀਗੀ ਤੇ ਨਾਲ ਮੰਮੀ ਨੇ ਫਿਰ ਦਹੀਂ ਨਹੀਂ ਲਈ ਹੈਗੀ ਜਦੋਂ ਮੈਂ ਚਾਹ ਬਣਾ ਦਿੱਤੀ। ਤੇ ਫਿਰ ਮੰਮੀ ਕਹਿੰਦੇ ਦਹੀਂ ਰਹਿਣ ਦੇ ਵੀ, ਬਸ ਮੈਂ ਨੂਣ ਪਾ ਦਿੱਤਾ ਸੀਗਾ। ਤੇ ਪਰੌਂਠੇ ਬਣਾ ਕੇ ਮੰਮੀ ਨੂੰ ਦਿੱਤੇ, ਚਾਹ ਬਣਾ ਦਿੱਤੀ ਸੀਗੀ ਨਾਲ ਹੈ ਨਾ ਸਾਈਡ 'ਤੇ। ਤੇ ਬਸ ਫਿਰ ਮੰਮੀ ਚਲੇ ਗਏ ਸੀਗੇ ਹੋਸਪਿਟਲ, ਕਿਉਂਕਿ ਮੰਮੀ ਨੇ ਹੋਸਪਿਟਲ ਜਾਣਾ ਸੀਗਾ ਅੱਖਾਂ ਦੀ ਦਵਾਈ ਲੈਣ ਵਾਸਤੇ। ਅੱਖ ਉਹਨਾਂ ਦੀ ਬਿਲਕੁਲ ਠੀਕ ਆ ਜੀ, ਹੈ ਨਾ, ਵਧੀਆ ਨਿਗਾਹ ਬਣ ਗਈ ਉਹਨਾਂ ਦੀ। ਤੇ ਦੂਸਰੀ ਅੱਖ ਦਾ ਵੀ ਆਪਰੇਸ਼ਨ ਕਰਵਾਉਣਾ ਗਾ। ਮੰਮੀ ਕਹਿੰਦੇ ਨੇ ਵੀ ਹਜੇ 2 ਕੁ ਮਹੀਨੇ ਠਹਿਰ ਕੇ ਕਰਵਾ ਲੈਂਦੇ ਹਾਂ, ਵੀ ਸਿਆਲ ਜਿਹਾ ਆ ਜੇ ਹੈ ਨਾ, ਚਲੋ ਉਦੋਂ ਕਰਵਾ ਲੈਂਦੇ ਹਾਂ। ਕਿਉਂਕਿ ਫਰੈਂਡਸ ਜੇ ਇੱਕਦਮ ਕਰਵਾਵਾਂਗੇ, ਡਾਕਟਰ ਤਾਂ ਦੇਖੋ ਕਹਿ ਦਿੱਤਾ ਡਾਕਟਰ ਨੇ ਤਾਂ ਵੀ ਮਹੀਨੇ ਬਾਅਦ ਵੀ ਤੁਸੀਂ ਕਰਵਾ ਸਕਦੇ ਹੋ, ਬਟ we ਚਲੋ ਇੱਕਦਮ ਵੀਕਨੈਸ ਆਉਂਦੀ ਹੈ ਨਾ, ਵੀ ਬਜ਼ੁਰਗ ਨੇ ਹੈ ਨਾ, ਇਸ ਤਰ੍ਹਾਂ ਫਿਰ ਠੀਕ ਵੀ ਨਹੀਂ ਹੈਗਾ। ਵੀ ਚਲੋ ਪਹਿਲਾਂ ਇਸ ਜਿਹੜੀ ਇਹ ਅੱਖ ਹੈਗੀ, ਚਲੋ ਇਹ ਠੀਕ ਹੋ ਜੇ ਚੰਗੀ ਤਰ੍ਹਾਂ। ਆਹ ਦੇਖੋ ਜੀ, ਮੈਂ ਮਤਲਬ ਕੜਾਹੀ ਦੇ ਵਿੱਚੋਂ ਜਿਹੜਾ ਹੈਗਾ ਸਾਰਾ ਸਮਾਨ ਜਿਹੜਾ
ਸਮਾਨ ਸੀ ਜਿਹੜਾ ਸਾਰਾ ਕੱਢ ਲਿਆ, ਠੀਕ ਹੈ ਜੀ। ਉਹਨੂੰ ਆਪਾਂ ਇੱਕ ਗ੍ਰਾਈਂਡਰ ਦੇ ਵਿੱਚ ਪਾ ਲਿਆ, ਗ੍ਰਾਈਂਡਰ ਵਿੱਚ ਪਾ ਕੇ ਜਿਹੜਾ ਹੈਗਾ ਪੀਸ ਲੈਣਾ, ਠੀਕ ਹੈ ਜੀ। ਤੇ ਜਿਹੜਾ ਤੇਲ ਸੀਗਾ ਉਹੀ ਤੇਲ ਦੇ ਵਿੱਚ ਇਹਨੂੰ ਦੁਬਾਰਾ ਕੱਢ ਦੇਣਾ ਆਪਾਂ।
ਅਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਫਰੈਂਡਸ ਇਸ ਤਰ੍ਹਾਂ, ਅਤੇ ਗ੍ਰੇਵੀ ਕਾਫੀ ਵਧੀਆ ਬਣਦੀ ਆ। ਅਤੇ ਦੇਖੋ, ਇਸ ਨੂੰ ਨਾ ਮਤਲਬ ਸਿਰਫ 5 ਕੁ ਮਿੰਟ, 5 ਮਿੰਟ ਬਸ ਸੇਕ ਲਵਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਇਹ ਤਕਰੀਬਨ ਜਿਹੜਾ ਆਪਣਾ ਸਾਰਾ ਮਸਾਲਾ ਹੁੰਦਾ, ਪਿਆਜ਼ ਵਗੈਰਾ ਹੁੰਦੇ ਨੇ ਸਾਰੇ, ਇਹ ਹੈ ਨਾ ਮਤਲਬ ਭੁੰਨੇ ਜਾਂਦੇ ਨੇਗੇ ਹੈ ਨਾ। ਅਤੇ ਹੁਣ ਇਹਨੂੰ ਆਪਾਂ 5 ਕੁ ਮਿੰਟ ਤੱਕ ਭੁੰਨਣਾ। 5 ਮਿੰਟ 'ਚ ਇਹ ਨਾ ਫਰੈਂਡਸ ਬਿਲਕੁਲ ਤੇਲ ਛੱਡਣ ਲੱਗ ਜੂਗਾ। ਲਓ ਜੀ, ਮੈਂ ਗੈਸ ਔਨ ਕਰ ਦਿੱਤਾ ਅਤੇ ਤੁਸੀਂ ਦੇਖੋ, ਜਿਵੇਂ ਜਿਵੇਂ ਮੈਂ ਕਰ ਰਹੀ ਹਾਂ, ਤੁਸੀਂ ਵੀ ਉਸ ਤਰ੍ਹਾਂ ਕਰ ਲਿਓ ਹੈ ਨਾ ਫਰੈਂਡਸ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਫਰੈਂਡਸ ਸਬਜ਼ੀ, ਅਤੇ ਤੁਸੀਂ ਨਾ ਆਲੂ ਜ਼ਰੂਰ ਪਾਇਓ। ਮੈਂ ਆਲੂ ਮੰਮੀ ਕਰਕੇ ਨਹੀਂ ਪਾਏ ਹੈਗੇ ਅਤੇ ਇਕੱਲੇ ਮਤਲਬ ਕਾਬਲੀ ਚਨੇ ਬਣਾਏ ਸੀਗੇ, ਅਤੇ ਆਲੂ ਪਾ ਕੇ ਹੋਰ ਵੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਅਤੇ ਕਿਉਂਕਿ ਆਲੂ ਮੰਮੀ ਨੂੰ ਬੰਦ ਕਰੇ ਹੋਏ ਨੇ, ਕਿਉਂਕਿ ਉਹਨਾਂ ਦਾ ਆਪਰੇਸ਼ਨ ਹੋਣ ਕਰਕੇ ਨਾ, ਸ਼ੂਗਰ ਕਰਕੇ ਵੈਸੇ ਵੀ ਨਹੀਂ ਖਾਣੇ ਹੈਗੇ। ਚਲੋ ਊਂ ਤਾਂ ਵੈਸੇ ਖਾ ਹੀ ਲੈਂਦੇ ਨੇ ਥੋੜ੍ਹੇ ਬਹੁਤੇ, ਬਟ ਹੁਣ ਆਪਰੇਸ਼ਨ ਹੋਇਆ ਹੋਇਆ ਸੀ ਜੀ, ਫਿਰ ਸ਼ੂਗਰ ਦਾ ਵਧਣ ਦਾ ਉਹ ਸੀਗਾ, ਡਰ ਸੀਗਾ, ਇਸ ਲਈ ਮੈਂ ਨਹੀਂ ਮਤਲਬ ਆਲੂ ਪਾਏ ਹੈਗੇ ਇਹਦੇ ਵਿੱਚ ਅਤੇ ਆਪਾਂ ਇਕੱਲੇ ਚਣੇ ਬਣਾਏ ਸੀਗੇ। ਲਓ ਜੀ, ਤੁਸੀਂ ਦੇਖੋ ਅਤੇ ਬਿਲਕੁਲ ਇਹਨੂੰ ਬਸ 5 ਮਿੰਟ ਤੱਕ ਤੁਸੀਂ ਭੁੰਨਣਾ, ਅਤੇ ਤੇਲ ਜਦੋਂ ਇਹ ਬਿਲਕੁਲ ਛੱਡਣ ਲੱਗ ਜੂਗਾ ਅਤੇ ਫਿਰ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਮਸਾਲੇ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਸਬਜ਼ੀ ਬਣਾਈ ਹੈ, ਜਿਵੇਂ ਆਮ ਆਪਾਂ ਹਰ ਘਰ ਦੇ ਵਿੱਚ ਇਹੀ ਮਸਾਲੇ ਐਡ ਹੁੰਦੇ ਨੇ ਜੀ। ਜਦੋਂ ਆਪਾਂ ਨੋਰਮਲ ਆਮ ਹਰ ਰੋਜ਼ ਸਬਜ਼ੀ ਬਣਾਉਂਦੇ ਹਾਂ, ਕੋਈ ਦਾਲ ਬਣਾਉਂਦੇ ਹਾਂ, ਨਮਕ, ਮਿਰਚ, ਹਲਦੀ, ਤਿੰਨ ਚੀਜ਼ਾਂ ਐਡ ਹੁੰਦੀਆਂ ਨੇ ਜੀ। ਤਿੰਨ ਚੀਜ਼ਾਂ ਹੀ ਆਪਣੀਆਂ ਜਿਹੜੀਆਂ ਹੈਗੀਆਂ, ਪਿਆਜ਼, ਟਮਾਟਰ, ਹਰੀ ਮਿਰਚ ਅਤੇ ਇੱਕ ਲਸਣ ਲਾ ਲਓ ਹੈ ਨਾ। ਲਸਣ ਤਾਂ ਹੁਣ ਗਰਮੀ ਦੇ ਵਿੱਚ ਵੀ ਬਹੁਤ ਘੱਟ ਆ, ਅਸੀਂ ਤਾਂ ਫਰੈਂਡਸ ਜਿਵੇਂ ਇੱਕ ਲਸਣ ਦੀ ਗੱਠੀ ਲਾ ਲਓ ਹੈ ਨਾ, ਉਹਦੇ ਵਿੱਚੋਂ ਅੱਧੀ ਪਾਉਣੀ ਹੁੰਦੀ ਹੈ ਮੈਂ ਗਰਮੀ ਦੇ ਵਿੱਚ। ਸਰਦੀ ਦੇ ਵਿੱਚ ਤਾਂ ਦੋ ਵੀ ਪੈ ਜਾਂਦੀਆਂ ਨੇ, ਚਲੋ ਕੋਈ ਗੱਲ ਨਹੀਂ, ਸਰਦੀ ਦੇ ਵਿੱਚ ਖਾਧਾ ਵੀ ਜਾਂਦਾ ਅਤੇ ਕਾਫੀ ਮਤਲਬ ਸਿਹਤ ਲਈ ਠੀਕ ਵੀ ਹੁੰਦਾ ਗਾ ਹੈ ਨਾ। ਗਰਮੀ ਦੇ ਵਿੱਚ ਐਂ ਹੁੰਦਾ ਵੀ ਘਬਰਾਹਟ ਵੀ ਹੁੰਦੀ ਆ, ਗਰਮੀ ਹੁੰਦੀ, ਉੱਤੋਂ ਦੀ ਘਬਰਾਹਟ ਹੋਣ ਲੱਗ ਜਾਂਦੀ ਹੈ। ਇਸ ਲਈ ਨਾ ਮੈਂ ਲਸਣ ਦੀ ਮਤਲਬ ਇੱਕ ਗੱਠੀ ਦੇ ਵਿੱਚ ਅੱਧੀ ਗੱਠੀ, ਮਤਲਬ ਇੱਕ ਗੱਠੀ ਦੋ ਸਬਜ਼ੀਆਂ 'ਚ ਪਾ ਲੈਣੀ, ਕਹਿਣ ਦਾ ਮਤਲਬ ਇਹੀ ਹੋ ਗਿਆ ਨਾ। ਲਓ ਜੀ, ਆਪਾਂ ਮਸਾਲੇ ਐਡ ਕਰ ਦਿੱਤੇ ਨੇ ਇਹਦੇ ਵਿੱਚ। ਆਪਣਾ ਮਸਾਲਾ ਜਿਹੜਾ ਹੈਗਾ ਸੀਗਾ ਪ੍ਰੋਪਰ ਤਿਆਰ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਇਹਨੂੰ ਆਪਾਂ 5 ਕੁ ਮਿੰਟ ਜਿਹੜਾ, 5 ਮਿੰਟ ਨਹੀਂ ਸੋਰੀ, 2 ਮਿੰਟ ਇਹਨੂੰ ਹੋਰ ਭੁੰਨਾਂਗੇ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਆਪਾਂ, 2-3 ਚਮਚੇ। ਮਤਲਬ ਜਿਹੜਾ ਉਹ ਸੀਗਾ ਗ੍ਰੈਂਡਰ ਸੀਗਾ, ਉਹਦੇ ਵਿੱਚ ਹੀ ਮੈਂ ਪਾਣੀ ਪਾ ਕੇ ਜਿਹੜਾ ਹੈਗਾ ਮਤਲਬ ਪਾ ਦਿੱਤਾ ਸੀਗਾ ਇਹਦੇ ਵਿੱਚ। ਅਤੇ ਲਓ ਜੀ, ਇਹਨੂੰ ਬਿਲਕੁਲ ਤੇਲ ਛੱਡੂਗਾ ਇਹ, ਅਤੇ ਉਹ ਇਹਦੇ ਵਿੱਚ ਆਪਾਂ ਚਣੇ ਐਡ ਕਰ ਦੇਣੇ ਨੇ। ਦੇਖੋ ਜੀ, ਕਿੰਨਾ ਵਧੀਆ ਮਸਾਲਾ ਆਪਣਾ ਬਿਲਕੁਲ ਤਿਆਰ ਹੋਇਆ ਗਾ ਬਣ ਕੇ। ਤੁਸੀਂ ਦੇਖ ਰਹੇ ਹੋ ਕਲਰ ਕਿੰਨਾ ਵਧੀਆ ਆ ਗਿਆ, ਲਾਲ ਲਾਲ ਕਲਰ ਆ ਗਿਆ ਜੀ ਇਹਦੇ ਉੱਤੇ। ਇਹਦੇ ਵਿੱਚ ਕੋਈ ਮੈਂ ਦੇਗੀ ਮਿਰਚ ਨਹੀਂ ਪਾਈ, ਜਿਹੜੀ ਕਸ਼ਮੀਰੀ ਮਿਰਚ ਕਹਿ ਦਿੰਦੇ ਨੇ ਵੀ ਕਸ਼ਮੀਰੀ ਮਿਰਚ ਪਾਓ ਹੈ ਨਾ, ਅਤੇ ਉਹਦੇ ਨਾਲ ਕਲਰ ਵਧੀਆ ਆਉਂਦਾ ਗਾ।
ਕਲਰ ਤਾਂ ਦੇਖੋ ਜੀ ਇਸ ਤਰ੍ਹਾਂ ਹੀ ਮਤਲਬ ਵਧੀਆ ਆ ਜਾਂਦਾ ਜੇ ਆਪਾਂ ਮਤਲਬ ਤਰੀਕੇ ਨਾਲ ਸਬਜ਼ੀ ਬਣਾਈਏ। ਅਤੇ ਬਿਲਕੁਲ ਮਤਲਬ ਕੋਈ ਇਹਦੇ ਵਿੱਚ ਮੈਂ ਤੇਜ਼ ਪੱਤਾ ਨਹੀਂ ਪਾਇਆ, ਕੋਈ ਲੌਂਗ ਨਹੀਂ ਪਾਈ, ਕੋਈ ਵੱਡੀ ਉਹ ਇਲਾਇਚੀ ਨਹੀਂ ਪਾਈ, ਹੈ ਨਾ। ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ ਤੁਹਾਨੂੰ ਬਣਾਉਣੀ ਦੱਸੀ ਹੈ, ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ ਜੀ, ਠੀਕ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੱਤੇ ਨੇ ਚਣੇ, ਜਿਹੜੇ ਕਿ ਮੈਂ ਮਤਲਬ ਕਿ ਭਿਉਂ ਕੇ ਰੱਖੇ ਸੀ ਜੀ ਰਾਤ ਨੂੰ, ਅਤੇ ਰਾਤ ਨੂੰ ਭਿਉਂ ਕੇ ਰੱਖਤੇ ਸੀ ਜੀ। ਫਿਰ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਦੋ ਤਿੰਨ ਪਾਣੀ ਕੱਢ ਲਏ ਸੀਗੇ। ਜਿਹੜੇ ਪਾਣੀ 'ਚ ਆਪਾਂ ਭਿਉਂਤਾ ਸੀਗਾ, ਉਹਦੇ ਵਿੱਚੋਂ ਵੀ ਆਪਾਂ ਦੋ ਤਿੰਨ ਵਾਰੀ ਇਹਨੂੰ ਧੋ ਲਏ ਸੀ ਚੰਗੀ ਤਰ੍ਹਾਂ। ਲਓ ਜੀ, ਤੁਸੀਂ ਮਤਲਬ ਪਾਣੀ ਜਿੰਨਾ ਕੁ ਤੁਹਾਨੂੰ ਲੋੜ ਆ, ਜੇ ਤੁਸੀਂ ਮਤਲਬ ਗਾੜ੍ਹੀ ਸਬਜ਼ੀ ਖਾਣਾ ਚਾਹੁੰਦੇ ਹੋ, ਤੁਸੀਂ ਨਾ ਇਹਦੇ ਵਿੱਚ ਜਦੋਂ ਆਲੂ ਜ਼ਰੂਰ ਪਾਇਓ ਫਰੈਂਡਸ, ਠੀਕ ਆ। ਮੈਂ ਤਾਂ ਆਲੂ ਤੁਹਾਨੂੰ ਦੱਸ ਦਿੱਤਾ ਵੀ ਕਾਰਨ ਕੀ ਸੀ, ਕਿਉਂ ਨਹੀਂ ਪਾਏ। ਲਓ ਜੀ, ਮੈਂ ਇਹਦੇ ਵਿੱਚ 2 ਗਲਾਸ ਜਿਹੜੇ ਹੈਗੇ ਪਾਣੀ ਦੇ ਪਾ ਦਿੱਤੇ ਨੇ ਅਤੇ ਇਹਨੂੰ ਹੁਣ ਮੈਂ ਰੱਖੂੰਗੀ ਸਬਜ਼ੀ ਬਣਨ ਵਾਸਤੇ ਅਤੇ ਨਾਲੇ ਬਣਾਉਂਗੀ ਜੀ ਰੋਟੀਆਂ, ਠੀਕ ਆ ਜੀ। ਆਟਾ ਵਗੈਰਾ ਮੇਰਾ ਗੁੰਨਿਆ ਪਿਆ ਗਾ ਅਤੇ ਸਮਾਨ ਵਗੈਰਾ ਚੱਕੂੰਗੀ ਸਾਰਾ, ਠੀਕ ਆ ਜੀ। ਇੱਕ ਵਾਰੀ ਕਿਚਨ ਨੂੰ ਕਲੀਨ ਕਰਦਾ ਜੀ ਸਾਰੀ ਨੂੰ। ਲਓ ਜੀ, ਉਸ ਤੋਂ ਬਾਅਦ ਮੈਂ ਇਹਨੂੰ ਪਾ ਲਿਆ ਸੀ ਕੁੱਕਰ ਦੇ ਵਿੱਚ ਅਤੇ ਮੈਂ ਕੜਾਹੀ ਦੇ ਵਿੱਚ ਤਾਂ ਕਰਕੇ ਮਤਲਬ ਬਣਾਇਆ ਸੀਗਾ ਤੁਹਾਨੂੰ ਜਿਹੜੀ ਹੈਗੀ ਆ ਪ੍ਰੋਪਰ ਵੀਡੀਓ ਦੇ ਸਕਾਂ ਮੈਂ, ਹੈ ਨਾ। ਕੁੱਕਰ ਦੇ ਉੱਤੇ ਨਾ ਮਤਲਬ ਵੀ ਸਹੀ ਨਹੀਂ ਫਿਰ ਦਿਸਦਾ ਹੈਗਾ। ਉਸ ਤੋਂ ਬਾਅਦ ਮੈਂ ਸਾਰੀ ਸਬਜ਼ੀ ਨੂੰ ਨਾ ਐਵੇਂ ਕੁੱਕਰ ਦੇ ਵਿੱਚ ਪਾ ਲਿਆ ਸੀ ਅਤੇ ਕੁੱਕਰ ਦੇ ਵਿੱਚ ਸੀਟੀਆਂ ਲਾ ਕੇ ਬਣਾਇਆ। ਸਬਜ਼ੀ ਦਾ ਕਲਰ ਵੀ ਕਾਫੀ ਜ਼ਿਆਦਾ ਵਧੀਆ ਆਇਆ ਸੀ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣੀ ਸੀ, ਠੀਕ ਆ ਜੀ। ਅਤੇ ਸਾਰਿਆਂ ਨੂੰ ਪਸੰਦ ਆਈ ਸਬਜ਼ੀ। ਅਤੇ ਬਸ ਕਿਚਨ ਦੀ ਕਲੀਨਿੰਗ ਕਰਨ ਵਾਲੀ ਰਹਿ ਗਈ ਸੀਗੀ। ਦੇਖੋ ਤੁਸੀਂ ਸਾਰੇ ਮੈਨੇ ਬਸ ਬਰਤਨ ਵਗੈਰਾ ਮੈਨੇ ਸਾਫ਼ ਕਰਤੇ, ਸਾਰੇ ਬਰਤਨ ਸਾਫ਼ ਕਰਕੇ ਤਾਂ ਲਾ ਦਿੱਤੇ ਨੇ, ਠੀਕ ਆ ਜੀ। ਚੱਕ ਕੇ ਸਾਰੇ ਬਰਤਨ ਮੈਨੇ ਅਤੇ ਬਸ ਹੁਣ ਮੈਂ ਕਿਚਨ ਦੀ ਕਲੀਨਿੰਗ ਆ ਜਿਹੜੀ ਉਹ ਰਹਿ ਗਈ ਮੇਰੀ ਕਰਨ ਵਾਲੀ।
ਅਤੇ ਮਤਲਬ ਨੇ ਨਾ ਇੱਧਰ ਨੂਰ ਨੇ ਝਾੜੂ ਵਗੈਰਾ ਲਾ ਦਿੱਤਾ ਵਾ, ਠੀਕ ਆ। ਅਤੇ ਬਸ ਹੁਣ ਮੈਂ ਪੋਚਾ ਲਾਉਣਾ ਵਾ। ਟਾਈਮ ਜਿਹੜਾ ਹੈਗਾ 9:45 ਵੱਜ ਗਏ ਅਤੇ ਬਸ ਆਪਾਂ 15 ਕੁ ਮਿੰਟਾਂ ਤੱਕ ਆਪਾਂ ਕੰਮ ਨਿਬੇੜ ਕੇ ਉਸ ਤੋਂ ਬਾਅਦ ਨਹਾ ਨੂਹ ਕੇ ਤੁਹਾਨੂੰ ਮਿਲਦੇ ਹਾਂ, ਕਿਉਂਕਿ ਨਾ ਅੱਜ ਨਾ ਮੈਂ ਲੇਟ ਉੱਠੀ ਸੀ ਥੋੜ੍ਹਾ ਜਿਹਾ ਸੰਡੇ ਕਰਕੇ, ਹੈ ਨਾ। ਚਲੋ ਵੀ ਬੱਚਿਆਂ ਨੇ ਅੱਜ ਸਕੂਲ ਨਹੀਂ ਸੀ ਜਾਣਾ, ਤਾਂ ਕਰਕੇ ਮੈਂ ਅੱਜ ਲੇਟ ਉੱਠ ਖੜ੍ਹੀ ਥੋੜ੍ਹਾ ਜਿਹਾ। ਅਤੇ ਪਹਿਲਾਂ ਸਵੇਰੇ ਉੱਠ ਉੱਠ ਕੇ ਚਾਹ ਵਗੈਰਾ ਬਣਾਈ, ਫਿਰ ਉਸ ਤੋਂ ਬਾਅਦ ਜੀ ਆਪਾਂ ਮਤਲਬ ਕਿ ਕੱਪੜੇ ਵਗੈਰਾ ਧੋਤੇ। ਕੱਪੜੇ ਧੋਣ ਤੋਂ ਬਾਅਦ ਮੈਂ ਆ ਗਈ ਸੀ ਜੀ ਕਿਚਨ 'ਚ, ਠੀਕ ਆ। ਅਤੇ ਸੁਬਾਹ ਜਦੋਂ ਮੈਂ ਕੱਪੜੇ ਵਗੈਰਾ ਧੋਤੇ ਹੈ ਨਾ, ਅਤੇ ਉਦੋਂ ਬਲੌਗ ਨਹੀਂ ਬਣਾਇਆ, ਬਸ ਜਲਦੀ ਜਲਦੀ 'ਚ ਮੈਨੂੰ ਹੋ ਗਿਆ ਫਟਾਫਟ। ਦੇਖੋ ਸਾਰੀ ਸੈਟਿੰਗ ਕਰ ਦਿੱਤੀ ਹੈ ਨੂਰ ਨੇ ਇੱਧਰ, ਠੀਕ ਆ। ਅਤੇ ਮੇਰੇ ਸੂਟ ਜਿਹੜੇ ਮੈਂ ਸੇਲ ਕਰਦੀ, ਤੁਹਾਨੂੰ ਪਤਾ ਹੀ ਆ, ਦੱਸਿਆ ਸੀ ਨਾ ਮੈਂ ਤੁਹਾਨੂੰ, ਥੋੜ੍ਹੇ ਬਹੁਤੇ ਲੈ ਆਉਂਦੇ ਹੁੰਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਸੂਟ ਆਪਣੇ ਸੇਲ ਹੋ ਚੁੱਕੇ ਆ, ਬਸ ਥੋੜ੍ਹੇ ਰਹਿ ਗਏ। ਅਤੇ ਇੱਧਰ ਡਰਾਇੰਗ ਰੂਮ 'ਚ ਪੋਚਾ ਵਗੈਰਾ ਲਾਉਂਗੀ ਹੁਣ ਮੈਂ। ਅਤੇ ਅਮਰੂਦ ਤੁਹਾਨੂੰ ਦਿਖਾਏ ਨਹੀਂ ਮੈਂ ਹੈ ਨਾ ਵੀ ਕਿਸ ਤਰ੍ਹਾਂ ਦੇ ਲੱਗਦੇ ਨੇ। ਅਮਰੂਦ ਬਹੁਤ ਜ਼ਿਆਦਾ ਮਿੱਠੇ ਲੱਗਦੇ ਆ। ਆਹ ਦੇਖੋ ਇੱਧਰ ਕੱਪੜੇ, ਉੱਪਰ ਸਰਦਾਰ ਜੀ ਦੀਆਂ ਪੱਗਾਂ ਅਤੇ ਉੱਪਰ ਕੱਪੜੇ ਪਾਏ ਹੋਏ ਨੇ ਕਾਫੀ ਜ਼ਿਆਦਾ। ਅਤੇ ਬਸ ਥੋੜ੍ਹਾ ਬਹੁਤ ਆਪਣਾ ਕੰਮ ਬਾਕੀ ਹੈ ਜੀ, ਉਹ ਵੀ ਨਿਬੇੜ ਕੇ ਆਪਾਂ ਫਿਰ ਤੁਹਾਨੂੰ ਮਿਲਾਂਗੇ। ਅਤੇ ਮੈਂ ਤੁਹਾਨੂੰ ਅਮਰੂਦ ਦਿਖਾ ਦਿੰਦੀ ਹਾਂ ਲੱਗੇ ਹੋਏ। ਇਹ ਆਪਣਾ ਕਨੇਰ ਆ, ਦੇਖੋ ਜੀ ਅਮਰੂਦ। ਇੱਕ ਮਿੰਟ, ਇੱਕ ਮਿੰਟ, ਇਹ ਦਿਸ ਗਿਆ ਤੁਹਾਨੂੰ ਲੱਗਿਆ ਹੋਇਆ? ਕੱਲ੍ਹ ਵੀ ਬਹੁਤ ਜ਼ਿਆਦਾ ਤੋੜੇ ਨੇ। ਇੱਧਰ ਲੱਗੇ ਪਏ ਆ ਦੋ ਅਮਰੂਦ। ਆ ਸੀ, ਹੋਰ ਵੀ ਬਹੁਤ ਨੇ। ਉੱਧਰ ਦੇਖੋ ਉੱਪਰ ਲੱਗੇ ਹੋਏ ਅਮਰੂਦ। ਲਓ ਜੀ, ਆਪਾਂ ਨਾ ਕੋਈ ਦੇਖ ਕੇ ਇੱਕ ਅਮਰੂਦ ਤੋੜਦੇ ਹਾਂ। ਉਹ ਦੇਖੋ ਜੀ, ਉੱਪਰ ਵੀ ਕਾਫੀ ਜ਼ਿਆਦਾ ਲੱਗੇ ਹੋਏ ਨੇ, ਇੱਧਰ ਲੱਗੇ ਹੋਏ ਨੇ ਜੀ। ਅਤੇ ਬਾਹਰਲੀ ਸਾਈਡ ਤੋਂ ਨਾ ਸਾਰੇ ਤੋੜ ਲਏ, ਵੈਸੇ ਹੈਗੇ ਆ ਬਾਹਰੇ ਵੀ, ਹਲੇ ਕੱਚੇ ਆ ਥੋੜ੍ਹੇ ਜਿਹੇ। ਅਤੇ ਮੈਨੂੰ ਆਇਆ ਵੀ ਕੋਈ ਅਮਰੂਦ ਮਿਲ ਜੇ ਮੈਨੂੰ ਖਾਣ ਨੂੰ, ਪੱਕਾ ਜਿਹਾ ਤਾਂ ਕੋਈ ਤੋੜ ਲਈਏ। ਹਾਂ, ਹੈਗਾ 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 ਹੈਗਾ। ਮੈਨੂੰ ਨਾ ਵੀ ਜ਼ਿਆਦਾ ਪੱਕੇ ਜਿਹੇ ਵਧੀਆ ਨਹੀਂ ਲੱਗਦੇ, ਪੀਲੇ ਪੀਲੇ ਜਿਹੇ ਹੁੰਦੇ ਨਾ, ਉਹ ਨਹੀਂ ਮੈਨੂੰ ਵਧੀਆ ਲੱਗਦੇ ਹੈਗੇ। ਮੈਨੂੰ ਥੋੜ੍ਹੇ ਜਿਹੇ ਮਤਲਬ ਕਿ। ਲਓ ਜੀ, ਮੈਂ ਨਾ ਧਨੌਲੇ ਗਈ ਸੀ, ਉੱਧਰ ਮੈਂ ਲੈ ਕੇ ਆਈ ਸੀਗੀ ਦੁਪਹਿਰ ਦੀ ਧਨੌਲੇ ਤੋੜ ਕੇ ਆਪਾਂ ਲਾ ਦਿੱਤੇ ਇਹਦੇ ਵਿੱਚ। ਅਤੇ ਸਦਾਬਹਾਰ ਦੇ ਬੂਟੇ ਲੈ ਕੇ ਆਈ ਸੀ, ਇਹ ਵੀ ਲਾ ਦਿੱਤੇ ਨੇ। ਠੀਕ ਹੈ ਜੀ। ਅਤੇ ਐਲੋਵੇਰਾ, ਇੱਧਰ ਮਨੀ ਪਲਾਂਟ, ਇਹਦਾ ਮੈਨੂੰ ਨਾਮ ਨਹੀਂ ਪਤਾ, ਜਿਹਨੂੰ ਪਤਾ ਦੱਸ ਦਿਓ ਕੀ ਕਹਿੰਦੇ ਨੇ ਇਹਨੂੰ, ਮੈਨੂੰ ਪਤਾ ਨਹੀਂ ਜੀ। ਇੱਧਰ ਆਪਣਾ ਬੇਲ, ਆਹ ਵਾਲੀ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਆਹ ਵਾਲੀ, ਇਹ ਹੈਗੀ ਹੈ ਬੇਲ, ਜਿਹੜੀ ਕਿ ਆਹ ਚੜ੍ਹੀ ਹੋਈ ਹੈ, ਜਿਹਨੂੰ ਫੁੱਲ ਲੱਗਦੇ ਨੇ, ਫੁੱਲ ਵੀ ਲੱਗੇ ਹੋਏ ਨੇ। ਬਾਹਰਲੀ ਸਾਈਡ ਕਾਫੀ ਜ਼ਿਆਦਾ ਲੱਗੇ ਨੇ, ਦੇਖੋ ਇਸ ਤਰ੍ਹਾਂ ਦੇ ਫੁੱਲ ਲੱਗਦੇ ਆ। ਪਹਿਲਾਂ ਵੀ ਆਪਣੇ ਹੁੰਦੇ ਸੀ ਪੁਰਾਣੇ ਘਰ 'ਚ। ਅਤੇ ਆਹ ਹੈਗਾ ਜੀ ਕਨੇਰ, ਕਨੇਰ ਆ, ਇਹਨੂੰ ਲੱਗਦੇ ਨੇ ਜੀ ਪੀਲੇ ਫੁੱਲ। ਆਹ ਦੇਖੋ ਪੀਲੇ ਪੀਲੇ ਫੁੱਲ ਬਾਹਰ ਵੀ ਲੱਗੇ ਹੋਏ ਨੇ।
ਥੋੜ੍ਹੀ ਸੈਟਿੰਗ ਕਰਨ ਵਾਲੀ ਹੈ, ਜਲਦੀ ਕਰਾਂਗੇ ਆਪਾਂ ਸੈਟਿੰਗ। ਸਰਦਾਰ ਜੀ ਨੂੰ ਕਹਿ ਕੇ। ਦੇਖੋ ਇੱਧਰ ਆਪਣੇ ਬੇਲ ਦੇ ਫੁੱਲ ਆਏ ਹੋਏ। ਤੇ ਇੱਧਰ ਨੂੰ ਚੜਾਵਾਂਗੇ ਆਪਾਂ ਥੋੜ੍ਹੀ ਜਿਹੀ, ਠੀਕ ਆ, ਥੋੜ੍ਹੀ ਜਿਹੀ ਇੱਧਰ ਚੜਾਵਾਂਗੇ ਜੀ, ਆਪਾਂ ਗੇਟ 'ਤੇ ਨਹੀਂ ਚੜਾਵਾਂਗੇ। ਤੇ ਲਓ ਜੀ, ਪਹਿਲਾਂ ਮੈਂ ਅਮਰੂਦ ਤੋੜ ਲਾਂ, ਮੇਰਾ ਟਾਈਮ ਵੀ ਹੋਈ ਜਾਂਦਾ। ਅਮਰੂਦ ਜੇ ਤਾਂ ਮੈਂ ਵੱਡੀ ਟਾਂਗੀ ਕੱਢੀ ਨਾ, ਉਹ ਬਾਹਲੀ ਵੱਡੀ ਆ। ਇਹ ਨਹੀਂ ਕੱਚਾ ਗਾ, ਨਹੀਂ ਤਾਂ ਹੁਣ ਟੁੱਟ ਜਾਂਦਾ ਇਹ। ਨਹੀਂ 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 ਨਹੀਂ, ਕੋਈ ਅਮਰੂਦ ਮੈਨੂੰ ਨਿਗਾਹ 'ਚ ਨਹੀਂ ਆ ਰਿਹਾ। ਦੂਰ ਖੜ੍ਹ ਕੇ ਦੇਖਦੀ ਹਾਂ ਜੀ ਮੈਂ। ਜੈਸ, ਇੱਕ ਤਾਂ ਆ ਸੀ ਜੀ, ਇਹ ਤਾਂ ਦੇਖੋ ਤੁਸੀਂ, ਐਂ ਟੁੱਟ ਜਾਣਾ। ਆ ਗਿਆ ਜੀ, ਠੀਕ ਆ। ਤੇ ਇੱਕ ਹੈਗਾ ਜੀ, ਮੈਂ ਕਿਹੜਾ ਦੇਖਿਆ ਸੀਗਾ, ਆਹ ਵਾਲਾ। ਬਸ ਟੁੱਟ ਗਿਆ, ਟੁੱਟ ਗਿਆ। ਕਿੱਥੇ ਜੀ? ਹਾਂਜੀ, ਤੋੜਦੀ ਹਾਂ। ਲਓ ਜੀ, ਇੱਕ ਬਾਹਰੇ ਅਮਰੂਦ ਤੋੜ ਲਈ ਆਪਾਂ। ਮੈਨੂੰ ਇਸ ਤਰ੍ਹਾਂ ਦੇ ਅਮਰੂਦ ਵਧੀਆ ਲੱਗਦੇ ਨੇ। ਲਓ ਜੀ, ਬਾਹਰ ਜਾ ਕੇ ਅਮਰੂਦ ਤੋੜ ਲਿਆ ਮੈਂ। ਟਾਂਗੀ ਦਿਖਾਉਣੀ ਆ ਪਹਿਲਾਂ ਤੁਹਾਨੂੰ ਮੈਂ। ਆਹ ਵਾਲੀ ਟਾਂਗੀ ਲਾਈ ਹੋਈ ਆਪਾਂ ਅਮਰੂਦ ਤੋੜਨ ਨੂੰ। ਲਓ ਜੀ, ਅਮਰੂਦ ਤੋੜ ਲਏ ਤੇ ਹੈ ਨਾ, ਬਾਕੀ ਨਾ ਬਾਹਰ ਆਪਾਂ ਦੇ ਦਿੱਤੇ ਨੇਗੇ ਅੰਕਲ ਜੀ ਨੂੰ। ਤੇ ਉਹਨਾਂ ਦੀ ਕੁੜੀ ਆਈ ਸੀਗੀ ਤੇ ਨਾਲ ਛੋਟੀ ਜਿਹੀ ਦੋਹਤੀ ਭੱਜੀ ਭੱਜੀ ਆਈ ਦੇਖਣ ਉਹਨਾਂ ਨੂੰ, ਤੇ ਮੈਂ ਉਹਨਾਂ ਨੂੰ ਦੇ ਦਿੱਤੇ ਨੇ ਜੀ ਤਿੰਨ ਚਾਰ ਅਮਰੂਦ, ਤੇ ਬਾਕੀ ਆਪਾਂ ਰੱਖ ਲਏ ਜੀ, ਕੱਟ ਕੇ ਖਾਵਾਂਗੇ ਸਾਰੇ ਜਣੇ। ਦੇਖੋ ਜੀ, ਘਰੇ ਹੈ ਨਾ ਇਸ ਤਰ੍ਹਾਂ ਫਲ ਲੱਗਿਆ ਹੁੰਦਾ ਤਾਂ ਬਹੁਤ ਵਧੀਆ ਫਾਇਦਾ ਹੀ ਹੁੰਦਾ ਉਹਨਾਂ ਦਾ। ਚਲੋ ਜੀ, ਫਟਾਫਟ ਕਰਦੇ ਹਾਂ ਕੰਮ, ਫਿਰ ਤੁਹਾਨੂੰ ਮਿਲਦੇ ਹਾਂ।
ਭੌਂਕਦੀ ਵੀ ਬੜਾ ਹੈ ਆਪਣਾ, ਅਸੀਂ ਬੜਾ ਦਿਮਾਗ ਖਰਾਬ ਕਰਦੀ ਹੈ। ਬੰਦੇ ਦਾ ਉਹੀ ਹੋ ਜਾਂਦਾ ਆਪਣਾ, 2 ਮਿੰਟ ਦੇ ਸੁਣ ਕੇ ਹੋ ਜਾਂਦਾ ਉਹਦਾ, ਜਦੋਂ ਆਪਾਂ ਗੱਲਾਂ ਕਰਦੇ ਆ ਨਾ। ਨਹੀਂ, ਮੈਂ ਕਹਿ ਰਹੀ ਸੀ ਕੋਠੇ ਤੇ ਲੈ ਗਈ।
ਹਾਂਜੀ ਫਰੈਂਡਸ, ਆਪਾਂ ਤੁਹਾਨੂੰ ਕਾਫੀ ਟਾਈਮ ਬਾਅਦ ਮਿਲਦੇ ਹਾਂ। ਟਾਈਮ ਜਿਹੜਾ ਹੈਗਾ 1 ਵਜੇ ਦਾ, ਤੇ ਦੀਦੀ ਆਏ ਹੋਏ ਨੇਗੇ, ਠੀਕ ਆ ਜੀ, ਜਾਣੀ ਕਿ ਸਰਦਾਰ ਜੀ ਦੇ ਭਾਬੀ ਜੀ, ਤਾਇਆ ਜੀ ਦੀ ਨੂੰਹ ਸਾਡੇ, ਠੀਕ ਆ ਜੀ। ਤੇ ਆਏ ਹੋਏ ਨੇਗੇ ਉਹ। ਚਾਹ ਵਗੈਰਾ ਪੀ ਲਈ, ਕਾਫੀ ਟਾਈਮ ਤੋਂ ਮਤਲਬ ਬੈਠੇ ਗੱਲਾਂ ਬਾਤਾਂ ਕਰ ਰਹੇ ਹਾਂ। ਅਤੇ ਮੈਂ ਨਾ ਅੱਜ ਸੋਚਿਆ, ਸਰਦਾਰ ਜੀ ਕਹਿੰਦੇ ਨਾ ਆਪਾਂ ਅੱਜ ਕੁਲਚੇ ਬਣਾ ਲੈਂਦੇ ਹਾਂ, ਅਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ, ਨਾਲ ਤਾਂ ਦੀਦੀ ਆਏ ਹੋਏ ਨੇ ਜੀ ਹੁਣ, ਚਲੋ ਨਾਲੇ ਬਣਾ ਲੈਂਦੇ ਹਾਂ, ਆਪਾਂ ਸਾਰੇ ਖਾਵਾਂਗੇ ਜੀ ਕੁਲਚੇ। ਅਤੇ ਕੁਲਚੇ ਦੀ ਰੈਸਪੀ ਨਾ ਫਰੈਂਡਸ ਆਪਾਂ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈਗੀ, ਆਪਣੇ ਚੈਨਲ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਇੱਥੇ ਨਾ ਮੈਂ ਆਲੂ ਉਬਾਲ ਲਏ ਨੇ, ਠੀਕ ਆ। ਆਲੂ ਉਬਾਲ ਕੇ ਮੈਂ ਛਿੱਲੂੰਗੀ ਹੁਣ ਇਹਨਾਂ ਨੂੰ। ਅਤੇ ਇਹਨਾਂ ਨੂੰ ਨਾ ਮੈਂ ਤਾਂ ਕਰਕੇ ਇਸ ਤਰ੍ਹਾਂ, ਤੁਸੀਂ ਕਹੋਗੇ ਵੀ ਇਸ ਤਰ੍ਹਾਂ ਇਹ ਉਬਾਲੇ ਨੇ, ਕਿਉਂਕਿ ਕਾਫੀ ਜ਼ਿਆਦਾ ਵੱਡੇ ਸੀਗੇ ਫਰੈਂਡਸ, ਤਾਂ ਕਰਕੇ ਨਾ ਮੈਂ ਆਲੂ ਵੱਡੇ ਵੱਡੇ ਸੀਗੇ, ਇਹਨਾਂ ਨੂੰ ਮੈਂ ਨਾ ਕੱਟ ਕੇ ਜਿਹੜਾ ਹੈਗਾ ਸੀਗਾ ਉਬਾਲ ਲਿਆ ਸੀਗਾ, ਠੀਕ ਆ। ਅਤੇ ਇੱਧਰ ਮੇਰੇ ਚਨੇ ਉਬਲਣ ਰੱਖੇ ਹੋਏ ਨੇਗੇ। ਜਿਹੜੀ ਪਹਿਲਾਂ ਆਪਾਂ ਰੈਸਪੀ ਦਿੱਤੀ ਸੀ ਤੁਹਾਨੂੰ, ਉਹਦੇ ਵਿੱਚ ਨਾ ਆਪਾਂ ਮਤਲਬ ਕਿ ਇੱਧਰ ਮੇਰੇ ਚਨੇ ਉਬਾਲਣੇ ਰੱਖੇ ਹੋਏ ਨੇ, ਅਤੇ ਉਹਦੇ ਵਿੱਚ ਨਾ ਆਪਾਂ ਉਦੋਂ ਚਨੇ ਨਹੀਂ ਸੀ ਪਾਏ ਹੈਗੇ। ਪਤਾ ਨਹੀਂ ਫਰੈਂਡਸ ਕੀ ਪ੍ਰੋਬਲਮ ਆ ਗਈ ਮੇਰੇ ਤੇ। ਠੀਕ ਆ, ਥੋੜ੍ਹੀ ਜਿਹੀ ਹੈਗੀ ਆ ਦਿੱਕਤ, ਪਤਾ ਨਹੀਂ ਕੀ ਹੋ ਗਿਆ। ਅਤੇ ਇੱਧਰ ਆਪਣੇ ਚਨੇ ਉਬਲ ਰਹੇ ਨੇ ਹੁਣ। ਚਨੇ ਨਾ ਮੈਂ ਦੇਖੇ, ਚੈੱਕ ਕੀਤੇ, ਥੋੜ੍ਹਾ ਜਿਹਾ ਹਜੇ ਹੋਰ ਸੇਕ ਲੱਗੂਗਾ। ਆਲੂ ਉਬਲ ਚੁੱਕੇ ਨੇ। ਮੈਂ ਆਲੂਆਂ ਅਤੇ ਚਣਿਆਂ ਨੂੰ ਇਕੱਠੇ ਹੀ ਜਿਹੜੇ ਸੀਗੇ ਉਬਾਲ ਲਏ ਸੀਗੇ, ਅਤੇ ਮੈਂ ਉਹਨਾਂ ਨੂੰ ਛਿੱਲੂੰਗੀ। ਅਤੇ ਰੈਸਪੀ ਫਰੈਂਡਸ ਨਹੀਂ ਦਊਂਗੀ ਮੈਂ, ਕਿਉਂਕਿ ਰੈਸਪੀ ਆਲਰੇਡੀ ਮੇਰੇ ਪਹਿਲਾਂ ਤੁਸੀਂ ਮੇਰੇ ਚੈਨਲ 'ਤੇ ਦੇਖ ਲਿਓ ਜਾ ਕੇ, ਪਹਿਲਾਂ ਮੈਂ ਦਿੱਤੀ ਹੋਈ ਆ। ਬਸ ਸੇਮ ਉਸੇ ਪ੍ਰੋਸੈਸ ਦੇ ਨਾਲ ਜਿਹੜੇ ਹੈਗੇ ਕੁਲਚੇ ਬਣਾਵਾਂਗੇ। ਅਤੇ ਚਲੋ ਜੀ ਆਪਾਂ ਹੈ ਨਾ ਬਣਾਉਣੇ ਆ ਕੁਲਚੇ, ਕੁਲਚੇ ਬਣਾ ਕੇ ਖਾਵਾਂਗੇ ਜੀ। ਦੁਪਹਿਰੇ ਅੱਜ ਰੋਟੀ ਵਗੈਰਾ ਨਹੀਂ ਬਣੂਗੀ, ਬਸ ਕੁਲਚੇ ਖਾਵਾਂਗੇ ਆਪਾਂ। ਅਤੇ ਨੂਰ ਅੱਜ ਗਈ ਹੋਈ ਆਪਣੀ ਫਰੈਂਡ ਦੇ ਘਰ, ਕਿਉਂਕਿ ਉਹਨਾਂ ਨੇ ਨਾ ਇੱਕ ਮਾਡਲ ਤਿਆਰ ਕਰਨਾ ਸੀਗਾ, ਅਤੇ ਤਾਂ ਕਰਕੇ ਉਹ ਉੱਧਰ ਗਈ ਹੋਈ ਹੈਗੀ। ਅਤੇ ਮੰਮੀ ਅਤੇ ਦੀਦੀ ਅੰਦਰ ਬੈਠੇ, ਸਰਦਾਰ ਜੀ ਵੀ ਅੰਦਰ ਨੇ, ਸਾਰੇ ਗੱਲਾਂ ਬਾਤਾਂ ਕਰ ਰਹੇ ਜੀ। ਮੈਂ ਬਣਾਉਣੀ ਜੀ ਕੁਲਚੇ ਅਤੇ ਚਾਹ ਵਗੈਰਾ ਵਾਲੇ ਬਰਤਨ ਸਾਫ਼ ਕਰਨ ਵਾਲੇ ਨੇ, ਉਹ ਸਾਫ਼ ਕਰੂੰਗੀ ਜੀ। ਠੀਕ ਹੈ ਜੀ ਫਿਰ ਹੈ ਨਾ। ਅਤੇ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ ਤੁਸੀਂ ਜ਼ਰੂਰ ਦੱਸਿਓ ਹੈ ਨਾ। ਅਤੇ ਜੋ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਹਰ ਨਵੀਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣਗੇ ਜੀ, ਹੈ ਨਾ। ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਤੇ ਵੀ ਮੇਰੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, bye bye, thank you for watching my video ਜੀ। ਹਾਂਜੀ, ਅਸੀਂ ਨਾ ਸ਼ਾਮ ਦੀ ਚਾਹ ਪੀ ਰਹੇ ਹਾਂ 4 ਵਜੇ ਦੀ, ਅਤੇ ਮੇਰੇ ਦੀਦੀ ਆਏ ਹੋਏ ਨੇ ਵੱਡੇ, ਮਤਲਬ ਸਵੇਰ ਦੇ ਆਏ ਹੋਏ ਨੇ ਅੱਜ। ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਬਲੌਗ 'ਚ ਹੈ ਨਾ। ਇੱਧਰ ਤਰਨ ਵੀ ਸੁੱਤਾ ਪਿਆ ਗਾ, ਇਹਨੂੰ ਵੀ ਉਠਾ ਕੇ ਨਵਾਉਣੀ ਆ। ਅੱਜ ਨਵਾਇਆ ਨਹੀਂ, ਪਾਣੀ ਵੀ ਨਹੀਂ ਚੜ੍ਹਿਆ, ਹੁਣੀ ਪਾਣੀ ਆਇਆ ਗਾ। ਅਤੇ ਦੀਦੀ ਕਹਿੰਦੇ ਹੁਣ ਮੈਂ ਜਾਣਾ, ਮੈਂ ਕਿਹਾ ਚਾਹ ਪੀ ਕੇ ਵਗ ਜਿਓ। ਹੈਲੋ ਕਰ ਦਿਓ। ਇਹ ਮੇਰੇ ਜਠਾਣੀ ਨੇ ਸਭ ਤੋਂ ਵੱਡੇ ਦੀਦੀ ਮੇਰੇ। ਵੈਸੇ ਪਹਿਲਾਂ ਕਾਫੀ ਵਾਰ ਬਲੌਗ 'ਚ ਆਏ ਆ। ਕਦੋਂ ਆਏ ਸੀ ਤੁਸੀਂ ਪਹਿਲਾਂ ਬਲੌਗ 'ਚ? ਹਾਂ, ਜਦੋਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਸੀਗਾ ਉਦੋਂ ਆਏ ਸੀ, ਅਤੇ ਇੱਕ ਵਾਰੀ ਜਦੋਂ ਆਪਾਂ ਉੱਥੇ ਗਏ ਸੀਗੇ, ਮੇਰੀ ਨਣਦ ਦੇ ਮੁੰਡੇ ਦਾ ਜਨਮ ਦਿਨ ਮਨਾਇਆ ਸੀਗਾ, ਉਦੋਂ ਗਏ ਸੀ। ਠੀਕ ਹੈ ਜੀ, ਪੀਂਦੇ ਹਾਂ ਚਾਹ, ਤੁਸੀਂ ਪੀ ਲਓ ਚਾਹ, ਫਿਰ ਤੁਹਾਨੂੰ ਮਿਲਦੇ ਹਾਂ। ਦੀਦੀ ਜਾਣਗੇ ਬਸ ਹੁਣ, ਫਿਰ ਆਪਾਂ ਦੇਖਦੇ ਹਾਂ ਕੋਈ ਕੰਮ ਧੰਦਾ ਕਰਦੇ ਹਾਂ ਘਰ ਦਾ।